ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤਵੇ ਦੇ ਉੱਤੇ ਇੱਕ ਚੀਜ਼ ਪਾਉਣ ਦੇ ਨਾਲ ਘਰ ਵਿੱਚ ਆਉਂਦੀ ਹੈ ਬਰਕਤ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤਵੇ ਬਾਰੇ ਗੱਲ ਕਰਨੀ ਹੈ ਕਿ ਉਹ ਕਿਹੜੀ ਚੀਜ਼ ਹੈ ਜੋ ਬਰਕਤ ਦੇ ਨਾਲ ਜੁੜੀ ਹੈ ਤੇ ਉਸ ਚੀਜ਼ ਦੇ ਸਮਾਜਿਕ ਤੇ ਵਿਗਿਆਨਿਕ ਕਾਰਨ ਦੱਸੇ ਗਏ ਹਨ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣੋ। ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਦੇਣਾ ਜੀ। ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਔਰਤ ਰਹਿ ਰਹੀ ਸੀ ਜੋ ਕਿ ਆਮ ਹੀ ਸੂਝਵਾਨ ਤੇ ਸਿਆਣੀ ਸੀ, ਸੱਚ ਦੇ ਮਾਰਗ ਤੇ ਚੱਲਣ ਵਾਲੀ ਸੀ। ਉਹ ਆਪਣੇ ਘਰ ਦੇ ਵਾਧੇ, ਬਰਕਤ, ਅੰਨ ਧਨ ਦੇ ਲਈ ਕੁਝ ਅਜਿਹਾ ਕਰਦੀ ਕਿ ਉਸਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ ਸੀ। ਬਰਕਤਾਂ ਦੇ ਨਾਲ ਉਸਦਾ ਘਰ ਭਰਿਆ ਰਹਿੰਦਾ ਸੀ। ਉਹਦਾ ਪਰਿਵਾਰ, ਬੱਚੇ ਤੰਦਰੁਸਤ ਸਨ। ਹਰ ਪਾਸੇ ਸੁੱਖ ਸਮਰਿੱਧੀ ਉਸਦੇ ਘਰ ਵਿੱਚ ਰਹਿਣ ਕਰਕੇ ਉਸਦੀ ਆਪਣੀ ਗੁਆਂਢਣ ਹੀ ਖੁਸ਼ ਨਹੀਂ ਸੀ। ਉਹ ਹਰ ਵੇਲੇ ਉਸ ਉੱਪਰ ਨਿਗਾਹ ਰੱਖਦੀ ਕਿ ਇਹ ਔਰਤ ਕੀ ਕਰਦੀ ਹੈ ਕਿ ਜੋ ਇਹ ਇੰਨੀ ਸੁਖੀ ਹੈ। ਉਸ ਧਰਮੀ ਔਰਤ ਦੇ ਸੁੱਖ ਦਾ ਕਾਰਨ ਸੀ ਉਸ ਦਾ ਵੇਲੇ ਸਿਰ ਉੱਠਣਾ, ਬਾਣੀ ਦਾ ਜਾਪ ਕਰਨਾ ਤੇ ਗੁਰਬਾਣੀ ਦੇ ਜਾਪ ਤੋਂ ਬਾਅਦ ਖਿੜੇ ਮੱਥੇ ਰਸੋਈ 'ਚ ਜਾਂਦੀ, ਪਰਮਾਤਮਾ ਦਾ ਨਾਮ ਲੈਂਦੀ ਤੇ ਨਾਮ ਸਿਮਰਨ ਕਰਦੀ ਤੇ ਦਿਨ ਦੀ ਸ਼ੁਰੂਆਤ ਕਰਦੀ। ਚਾਹ ਬਣਾਉਣ ਲੱਗਿਆਂ ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰਦੀ ਰਹਿੰਦੀ ਤੇ ਜਦ ਝਾੜੂ ਲਗਾਉਂਦੀ ਤੇ ਉਸ ਝਾੜੂ ਨੂੰ ਉਸਨੇ ਰਸੋਈ ਦੀ ਕਦੇ ਵੀ ਸਲੈਬ ਤੇ ਨਹੀਂ ਸੀ ਲਗਾਇਆ, ਜਿਸ ਨਾਲ ਉਸਨੇ ਸਾਰੇ ਘਰ ਦੀ ਸਫਾਈ ਕੀਤੀ ਹੋਵੇ, ਤੇ ਹਮੇਸ਼ਾ ਹੀ ਰਸੋਈ ਦੀ ਸਫਾਈ ਇੱਕ ਕੱਪੜੇ ਨਾਲ ਕਰਦੀ ਸੀ ਜੋ ਕਿ ਸਲੈਬ ਵਾਸਤੇ ਖਾਸ ਕਰਕੇ ਅਲੱਗ ਰੱਖਿਆ ਹੋਇਆ ਸੀ, ਤੇ ਤਵੇ ਨੂੰ ਹਮੇਸ਼ਾ ਧੋ ਕੇ ਉਸ ਉੱਪਰ ਪਾਣੀ ਪਾ ਕੇ ਚੁੱਲ੍ਹੇ ਤੇ ਰੱਖਦੀ। ਜਦ ਪਾਣੀ ਉਬਲ ਜਾਂਦਾ ਤੇ ਬਾਅਦ ਦੇ ਵਿੱਚ ਉਸ ਨੂੰ ਉਤਾਰ ਕੇ ਰੋਟੀਆਂ ਪਕਾਉਂਦੀ ਜਾਂ ਫਿਰ ਕਦੇ-ਕਦੇ ਲੂਣ ਪਾ ਕੇ ਤਵੇ ਨੂੰ ਸੇਕ ਲੈਂਦੀ ਤਾਂ ਉਹ ਲੂਣ ਆਪਣੀ ਗਾਂ ਨੂੰ ਪਾ ਦਿੰਦੀ। ਇਹ ਸਾਰਾ ਕੁਝ ਕਰਦੀ ਤੇ ਜਦ ਉਸ ਦੀ ਗੁਆਂਢਣ ਨੇ ਵੇਖਿਆ ਤਾਂ ਕਹੇ ਕਿ ਇਹ ਤਾਂ ਕੋਈ ਟੂਣਾ ਟੋਟਕਾ ਕਰਦੀ ਹੈ ਜੋ ਇਹ ਪਾਣੀ ਤੇ ਲੂਣ ਤਵੇ ਤੇ ਪਾਉਂਦੀ ਹੈ, ਨਾਲੇ ਉਹ ਮਹੀਨੇ ਬਾਅਦ ਦਾਲ, ਚੌਲ, ਆਟਾ ਲਿਫਾਫੇ 'ਚ ਪਾ ਕੇ ਕਿਤੇ ਲੈ ਕੇ ਜਾਂਦੀ ਹੈ। ਇਹ ਤਾਂ ਪੱਕਾ ਕੁਝ ਕਰਦੀ ਹੈ ਜੋ ਇੱਥੇ ਘਰ ਇੰਨਾ ਰਿਜ਼ਕ ਹੈ ਤੇ ਮੇਰੇ ਘਰ ਦੇ ਹਾਲਾਤ ਮਾੜੇ ਹਨ। ਕੁਝ ਜਾਣਨਾ ਚਾਹੁੰਦੀ ਸੀ ਪਰ ਜਾਣ ਨਹੀਂ ਸਕੀ। ਫਿਰ ਇੱਕ ਦਿਨ ਉਸਨੇ ਆਪਣੀ ਜੇਠਾਣੀ ਦੇ ਨਾਲ ਲੜਾਈ ਕੀਤੀ ਤੇ ਉਸਨੂੰ ਕਈ ਤਰ੍ਹਾਂ ਦੇ ਮਿਹਣੇ ਮਾਰੇ। ਤੂੰ ਤਾਂ ਸਾਨੂੰ ਥੱਲੇ ਲਾ ਦਿੱਤਾ, ਤੂੰ ਆਪ ਤਾਂ ਕਾਮਯਾਬ ਹੋਈ, ਸਾਡੇ ਤੇ ਕੁਝ ਕੀਤਾ ਕਰਵਾਇਆ ਹੈ। ਪਰ ਉਹ ਸਿਆਣੀ ਤੇ ਸੂਝਵਾਨ ਔਰਤ ਸੀ, ਉਸਨੇ ਰੌਲਾ ਨਹੀਂ ਪਾਇਆ ਤੇ ਆਪਣੀ ਗੁਆਂਢਣ ਨੂੰ ਬੈਠ ਕੇ ਸਮਝਾਇਆ ਕਿ ਹਰ ਕੰਮ ਦਾ ਤਰੀਕਾ ਹੁੰਦਾ ਹੈ। ਮੈਂ ਜੋ ਕੰਮ ਕਰਦੀ ਹਾਂ ਉਸਦੇ ਸਮਾਜਿਕ ਤੇ ਧਾਰਮਿਕ ਕਾਰਨ ਹਨ। ਧਾਰਮਿਕ ਇਹ ਹੈ ਕਿ ਜਿਹੜਾ ਰਸਤਾ ਜਿਨ੍ਹਾਂ ਨੂੰ ਤੂੰ ਆਟਾ ਜਿਹੜੀ ਰਸਤ ਜਿਨ੍ਹਾਂ ਨੂੰ ਤੂੰ ਆਟਾ, ਚੌਲ, ਖੰਡ ਕਹਿ ਕੇ ਉਪਾਅ ਕਰਦੀ ਹੈ, ਮੈਂ ਗੁਰੂ ਘਰ ਲੈ ਕੇ ਜਾਂਦੀ ਹਾਂ। ਥੋੜ੍ਹੇ 'ਚੋਂ ਥੋੜ੍ਹਾ, ਬਹੁਤੇ 'ਚੋਂ ਬਹੁਤਾ ਹਿੱਸਾ ਮੈਂ ਗੁਰੂ ਘਰ ਲੰਗਰਾਂ ਦੇ ਵਿੱਚ ਪਾ ਕੇ ਆਉਂਦੀ ਹਾਂ। ਮੈਂ ਮੱਸਿਆ ਸੰਗਰਾਂਦ 'ਤੇ ਕਰਦੀ ਹਾਂ, ਕਿਉਂਕਿ ਹਰ ਰੋਜ਼ ਮੇਰੇ ਕੋਲ ਭਾਵੇਂ ਗੁਰੂ ਘਰ ਨਾ ਜਾਇਆ ਜਾਵੇ, ਪਰ ਮੈਂ ਮੱਸਿਆ ਸੰਗਰਾਂਦ ਰਸਤ ਲੈ ਕੇ ਜ਼ਰੂਰ ਜਾਂਦੀ ਹਾਂ। ਅਤੇ ਤਵੇ 'ਤੇ ਲੂਣ ਪਾਉਣਾ, ਪਾਣੀ ਗਰਮ ਕਰਨਾ, ਇਹ ਕੋਈ ਵਹਿਮ ਭਰਮ ਨਹੀਂ, ਇਸ ਦਾ ਵਿਗਿਆਨਿਕ ਕਾਰਨ ਹੈ। ਜੋ ਵੀ ਕੀਟਾਣੂ ਵਗੈਰਾ ਹੁੰਦੇ ਨੇ, ਰਸੋਈ ਦੀ ਸਾਫ਼ ਸਫਾਈ ਕਰਦਿਆਂ ਤਵੇ 'ਤੇ ਜੋ ਵੀ ਕੋਈ ਕੂੜਾ ਕਚਰਾ ਪੈ ਜਾਵੇ, ਕੋਈ ਹਾਨੀਕਾਰਕ ਕੀਟਾਣੂ ਰਹਿ ਜਾਂਦਾ ਹੈ, ਉਹ ਜਦ ਗਰਮ ਪਾਣੀ ਕਰਦੀ ਹਾਂ ਅਤੇ ਲੂਣ ਪਾ ਕੇ ਜਦ ਗਰਮ ਪਾਣੀ ਕਰਦੀ ਹਾਂ ਤਾਂ ਉਹ ਉਦੋਂ ਹੀ ਨਸ਼ਟ ਹੋ ਜਾਂਦੇ ਹਨ ਅਤੇ ਤਵਾ ਫਿਰ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਇਸ ਤਰ੍ਹਾਂ ਲੂਣ ਦੇ ਕਦੇ ਸਾਫ਼ ਸਫਾਈ ਕਰਨ ਲਈ ਲੂਣ ਦੀ ਵਰਤੋਂ ਕਰਦੀ ਹਾਂ। ਜਦ ਲੂਣ ਸੜ ਜਾਂਦਾ ਹੈ, ਇਸ ਦੇ ਨਾਲ ਇੱਕ ਤਾਂ ਸਾਰੀ ਰਸੋਈ ਵਿੱਚੋਂ ਨਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ ਅਤੇ ਇਸ ਲੂਣ ਨੂੰ ਸੁੱਟਣ ਦੀ ਬਜਾਏ ਗਾਂ ਨੂੰ ਪਾਉਣ ਵਾਲੇ ਪਾਣੀ 'ਚ ਪਾ ਦਿੰਦੀ ਹਾਂ, ਜਿਸ ਨਾਲ ਗਾਂ ਦਾ ਹਾਜ਼ਮਾ ਵੀ ਠੀਕ ਰਹਿੰਦਾ ਹੈ ਅਤੇ ਪਸ਼ੂ ਨੂੰ ਕਦੇ-ਕਦੇ ਲੂਣ ਪਾਉਣਾ ਠੀਕ ਹੁੰਦਾ ਹੈ। ਇਸ ਨਾਲ ਉਹ ਪਾਣੀ ਵਗੈਰਾ ਰੱਜ ਕੇ ਪੀ ਲੈਂਦੇ ਹਨ। ਇਸ ਤਰ੍ਹਾਂ ਉਸ ਸੂਝਵਾਨ ਔਰਤ ਨੇ ਨਾ ਇੰਨੇ ਵਧੀਆ ਢੰਗ ਦੇ ਨਾਲ ਇਹਨਾਂ ਸਵਾਲਾਂ ਦੇ ਜਵਾਬ ਆਪਣੀ ਗੁਆਂਢਣ ਨੂੰ ਦਿੱਤੇ ਅਤੇ ਆਪਣੀ ਤਰੱਕੀ ਦੀ ਰਾਜ ਇਹਨਾਂ ਕੰਮਾਂ ਨੂੰ ਦੱਸਿਆ। ਸੰਗਤ ਜੀ, ਜੋ ਵੀ ਇਸ ਕਹਾਣੀ 'ਚ ਔਰਤ ਦੇ ਕਰੈਕਟਰ ਦੇ ਰਾਹੀਂ ਸਮਝਾਇਆ ਗਿਆ, ਇਹ ਸਭ ਸੱਚ ਹੈ ਅਤੇ ਸਾਨੂੰ ਵੀ ਇਸ ਤੋਂ ਕੁਝ ਸਿੱਖਣਾ ਚਾਹੀਦਾ ਹੈ ਕਿ ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਹੈ ਕਿ ਅੰਮ੍ਰਿਤ ਵੇਲੇ ਉੱਠੀਏ, ਇਸ਼ਨਾਨ ਕਰਕੇ ਪਰਮਾਤਮਾ ਦਾ ਸਿਮਰਨ ਕਰੀਏ। ਇੱਕ ਤਾਂ ਰੱਬ ਦਾ ਸਿਮਰਨ ਕਰਨ ਨਾਲ ਸਾਡਾ ਜਿਹੜਾ ਮਨ ਹੈ ਵਾਧੂ ਦੇ ਵਿਕਾਰਾਂ ਵਿੱਚ ਫਸਿਆ ਹੈ ਉਹ ਨਿਕਲ ਜਾਵੇਗਾ ਅਤੇ ਪਰਮਾਤਮਾ ਦੇ ਘਰ ਸਾਡੀ ਹਾਜ਼ਰੀ ਪ੍ਰਵਾਨ ਹੁੰਦੀ ਹੈ ਅਤੇ ਦੂਸਰਾ ਨਹਾਉਣ ਦੇ ਨਾਲ ਸਾਡਾ ਸਰੀਰ ਤੰਦਰੁਸਤ ਰਹਿੰਦਾ ਹੈ। ਇਸ ਦੇ ਨਾਲ ਸਾਡੇ ਸਰੀਰ ਨੂੰ ਬਿਮਾਰੀਆਂ ਘੱਟ ਲੱਗਦੀਆਂ ਹਨ, ਕਿਉਂਕਿ ਸਾਫ਼ ਸੁਥਰਾ ਸਰੀਰ ਤੰਦਰੁਸਤੀ ਨੂੰ ਲੈ ਕੇ ਆਉਂਦਾ ਹੈ ਅਤੇ ਦੂਸਰਾ ਚੁਸਤੀ ਫੁਰਤੀ ਮਿਲਦੀ ਹੈ, ਜਿਸ ਨਾਲ ਅਸੀਂ ਸਾਰੇ ਕੰਮ ਬੜੇ ਹੀ ਵਧੀਆ ਤਰੀਕੇ ਨਾਲ ਕਰ ਲੈਂਦੇ ਹਾਂ। ਤੀਜਾ, ਜਦ ਵੀ ਰਸੋਈ ਦੇ ਵਿੱਚ ਜਾਣਾ ਹੈ ਉਦੋਂ ਅਸੀਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਹੈ। ਖਾਸ ਕਰਕੇ ਮੇਰੀਆਂ ਭੈਣਾਂ, ਰਸੋਈ ਦੀ ਸਫਾਈ ਕਰਨ ਲੱਗਿਆਂ ਗੰਦੀ ਜੋ ਸਲੈਬ ਰਹਿ ਜਾਂਦੀ ਹੈ ਉਸ ਨੂੰ ਝਾੜੂ ਦੇ ਨਾਲ ਕਦੇ ਵੀ ਸਾਫ਼ ਨਾ ਕਰੋ। ਹਰ ਚੀਜ਼ ਨੂੰ ਵਰਤਣ ਲੱਗਿਆ ਉਸ ਨੂੰ ਧੋ ਕੇ ਹੀ ਵਰਤੋ, ਕਿਉਂਕਿ ਰਾਤ ਦੇ ਮਾਂਜੇ ਭਾਂਡੇ, ਤਵਾ, ਪਰਾਤ, ਚਕਲਾ, ਵੇਲਣਾ ਭਾਵੇਂ ਸਾਡੇ ਸਾਫ਼ ਹੀ ਹੁੰਦੇ ਹਨ, ਪਰ ਰਾਤ ਭਰ ਰਸੋਈ ਪਏ ਹੋਣ ਕਰਕੇ ਕਈ ਵਾਰ ਉਹ ਨੰਗੇ ਪਏ ਰਹਿੰਦੇ ਹਨ ਅਤੇ ਉਹ ਉਹਨਾਂ ਉੱਪਰ ਜਾਨਵਰ ਫਿਰ ਜਾਂਦੇ ਹਨ। ਇਸ ਲਈ ਉਹਨਾਂ ਨੂੰ ਧੋ ਕੇ ਹੀ ਵਰਤੋ, ਜਿਸ ਨਾਲ ਸਾਡੇ ਘਰ ਵਿੱਚ ਤੰਦਰੁਸਤੀ ਰਹੇ ਅਤੇ ਦਾਨ ਪੁੰਨ ਕਰਦੇ ਰਹਿਣਾ ਚਾਹੀਦਾ ਹੈ, ਜਿਸ ਨਾਲ ਘਰ ਦੇ ਵਿੱਚ ਬਰਕਤ ਰਹਿੰਦੀ ਹੈ, ਰਿਜ਼ਕ ਵਿੱਚ ਵਾਧਾ ਹੁੰਦਾ ਹੈ। ਕਿਉਂਕਿ ਇਹ ਸਾਰੇ ਕੰਮ ਜਦ ਸਹੀ ਤਰੀਕੇ ਨਾਲ ਜਦ ਆਪਾਂ ਕਰਦੇ ਹਾਂ, ਸਾਨੂੰ ਤਰੱਕੀ ਜ਼ਰੂਰ ਮਿਲਦੀ ਹੈ।
ਕਿਉਂਕਿ ਜਿੱਥੇ ਤੰਦਰੁਸਤੀ ਹੈ ਉੱਥੇ ਕਾਮਯਾਬੀ ਹੈ। ਜਿਹੜੀਆਂ ਬਿਮਾਰੀਆਂ ਹਨ ਉਹ ਸਾਡੇ ਪੱਲੇ ਕੁਝ ਨਹੀਂ ਛੱਡਦੀਆਂ, ਨਾ ਹੀ ਆਦਮੀ ਦੇ ਸਰੀਰ ਨੂੰ ਠੀਕ ਰਹਿਣ ਦਿੰਦੀਆਂ ਹਨ ਤੇ ਨਾ ਹੀ ਉਸ ਕੋਲੋਂ ਕੋਈ ਕੰਮ ਹੋ ਸਕਦਾ ਹੈ, ਨਾ ਹੀ ਪੈਸੇ ਦਾ, ਨਾ ਹੀ ਪੈਸੇ ਘਰ ਵਿੱਚ ਰਹਿਣ ਦਿੰਦੀਆਂ ਹਨ। ਆਦਮੀ ਚਾਹੁੰਦਾ ਹੈ ਕਿ ਸਾਡੇ ਘਰ ਪੈਸੇ ਵਿੱਚ ਬਰਕਤ ਰਹੇ, ਤਾਂ ਘਰ ਪੈਸੇ ਵਿੱਚ ਬਰਕਤ ਉਦੋਂ ਹੀ ਰਹਿੰਦੀ ਹੈ ਜੇ ਅਸੀਂ ਤੰਦਰੁਸਤ ਰਹਾਂਗੇ। ਜੇ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਰਹੇ, ਬਿਮਾਰੀ ਰਹੇ, ਬਿਪਤਾ ਪੈ ਜਾਵੇ, ਜੇ ਘਰ ਵਿੱਚ ਮੁਸ਼ਕਲਾਂ ਆ ਜਾਣ, ਮੁਸ਼ਕਲਾਂ ਸਾਨੂੰ ਪਰੇਸ਼ਾਨ ਕਰਦੀਆਂ ਹਨ, ਤਾਂ ਫਿਰ ਅਸੀਂ ਕਾਮਯਾਬ ਕਿੱਥੋਂ ਹੋਣਾ। ਇਸ ਲਈ ਅਸੀਂ ਵੀ ਅੰਮ੍ਰਿਤ ਵੇਲੇ ਉੱਠੀਏ, ਉਸ ਪਰਮਾਤਮਾ ਦਾ ਨਾਮ ਜਪੀਏ ਤੇ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਦਾਨ ਜ਼ਰੂਰ ਕਰੀਏ। ਤਾਂ ਨਾਲ ਹੀ ਨਾਲ ਸਿਹਤ ਵੱਲ ਵੀ ਧਿਆਨ ਦਈਏ, ਤੰਦਰੁਸਤ ਰਹੀਏ। ਆਪਣੀ ਤਰੱਕੀ ਤੇ ਕਾਮਯਾਬੀ ਨੂੰ ਫਿਰ ਕੋਈ ਵੀ ਰੋਕ ਨਹੀਂ ਸਕਦਾ। ਜ਼ਿੰਦਗੀ ਸਹੀ ਤਰੀਕੇ ਨਾਲ ਜੀਣੀ ਸਿੱਖੀਏ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਵਿਚਾਰ ਆਪਣੇ ਜ਼ਰੂਰ ਲਿਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।